ਠੇਕੇਦਾਰ ਦਾ ਰੇਹੜੀ ਵਾਲਿਆਂ ਨੇ ਕਰਤਾ ਕਤਲ, ਰਾੜ ਮਾਰ-ਮਾਰ ਕੇ ਪਾੜ ਦਿੱਤਾ ਸਿਰ। ਬੱਸ ਅੱਡੇ ਤੇ ਦਹਿਲੇ ਲੋਕ ਤੇ ਕੰਬਿਆ ਇਲਾਕਾ। ਬੱਸ ਸਟੈਂਡ ਦੇ ਵਿੱਚ ਇੱਕ ਵਿਅਕਤੀ ਨੇ ਠੇਕਾ ਲਿਆ ਹੋਇਆ ਸੀ ਤੇ ਰੇਹੜੀ ਵਾਲਿਆਂ ਦੇ ਨਾਲ ਉਸ ਦਾ ਅਚਾਨਕ ਕਿਸੇ ਗੱਲ ਨੂੰ ਲੈ ਕੇ ਝਗੜਾ ਹੋ ਗਿਆ। ਗੱਲ ਤੂ ਤੂ ਮੈਂ ਮੈਂ ਤੋਂ ਹੁੰਦੀ ਹੋਈ ਵੱਡੀ ਲੜਾਈ ਦੇ ਵਿੱਚ ਬਦਲ ਗਈ ਤੇ ਆਖਰ ਦੋਵੇਂ ਧਿਰਾਂ ਭਿੜ ਗਈਆਂ ਤੇ ਠੇਕੇਦਾਰ ਦਾ ਰਾੜਾਂ ਮਾਰ-ਮਾਰ ਕੇ ਫਲਾਂ ਦੀ ਰੇਹੜੀ ਵਾਲਿਆਂ ਨੇ ਇੰਨਾ ਬੁਰਾ ਹਾਲ ਕਰ ਦਿੱਤਾ ਕਿ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਠੇਕੇਦਾਰ ਦਾ ਸਾਥੀ ਗੰਭੀਰ ਜ਼ਖਮੀ ਹੋਇਆ ਦੱਸਿਆ ਜਾ ਰਿਹਾ ਹੈ, ਜਿਸ ਨੂੰ ਕਿ ਬਠਿੰਡਾ ਦੇ ਏਮਜ਼ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਮਾਮਲਾ ਬਠਿੰਡਾ ਦੇ ਕਸਬਾ ਸੰਗਤ ਮੰਡੀ ਦਾ ਹੈ, ਜਿੱਥੇ ਕਿ ਬੱਸ ਸਟੈਂਡ ਦੇ ਵਿੱਚ ਇਹ ਲੜਾਈ ਝਗੜਾ ਹੋਇਆ ਹੈ ਤੇ ਇਸ ਲੜਾਈ ਝਗੜੇ ਦੇ ਵਿੱਚ ਠੇਕੇਦਾਰ ਦੀ ਮੌਤ ਹੋ ਗਈ ਹੈ ਤੇ ਇਸ ਮੌਤ ਤੋਂ ਬਾਅਦ ਬੱਸ ਅੱਡੇ ਦੇ ਵਿੱਚ ਵੀ ਲੋਕ ਸਹਿਮ ਉੱਠੇ ਨੇ ਤੇ ਪੂਰਾ ਇਲਾਕਾ ਕੰਬ ਉੱਠਿਆ ਹੈ।
ਗੱਲ ਪਤਾ ਨਹੀਂ ਬਾਈ, ਮੈਂ ਖੇਤ ਸੀ, ਮੈਨੂੰ ਤਾਂ ਹੱਥ ਨੇ ਫੋਨ ਕੀਤਾ ਤੇ ਘਰੇ ਆ ਜਾ, ਲੱਖੀ ਦੇ ਸੱਟ ਬੜੀ ਆ।
ਕੀ ਹੈ ਸਾਰਾ ਹਾਂ।
ਇਹਦਾ ਠੇਕਾ ਤੇ ਹੈਗਾ ਜੀ ਬੱਸ ਅੱਡਾ, ਉਹਨਾਂ ਦਾ ਨਹੀਂ ਪਤਾ ਕਿਵੇਂ ਉੱਥੇ ਲੜਾਈ ਹੋਈ ਆਪਾਂ ਨੂੰ।
ਤੇ ਜਿਹੜਾ ਸੀ ਤੁਹਾਡਾ ਭਰਾ, ਉਹ ਕੀ ਕੰਮ ਕਰਦਾ ਸੀ ਤੇ?
ਉਹ ਤਾਂ ਬੈਲ ਪੁਣੇ ਸੀ ਜੀ ਬਾਈ, ਬੈਲੀ ਸੀ। ਆਪਾਂ ਸਿੱਧੀ ਗੱਲ ਦੱਸਾਂਗੇ, ਠੀਕ ਹੈ ਨਾ?
ਅੱਛਾ।
ਅੱਛਾ, ਕਿਸ ਗੱਲ ਨੂੰ ਲੈ ਕੇ ਲੜਾਈ ਹੋਈ ਹੈ?
ਉਹ ਲੜਾਈ ਬਾਈ ਜੀ, ਉਹ ਠੇਕੇ ਤੇ ਸੀ ਉਹਦੇ ਕੋਲ ਅੱਡਾ, ਬੱਸ ਅੱਡਾ।
ਅੱਛਾ।
ਉਹ ਟਿਕਟਾਂ ਕੱਢਦਾ, ਹਾਂ, ਉਹੀ ਤੋਂ ਬਾਅਦ ਮੈਨੂੰ ਨਹੀਂ ਪਤਾ।
ਪਰਚੀਆਂ ਕੱਟਦੇ ਸੀ। ਕਿੰਨੇ ਚਿਰ ਤੋਂ ਠੇਕਾ ਸੀਗਾ ਇਹਨਾਂ ਦਾ?
ਉਹਦਾ ਸਾਲ ਹੋ ਗਿਆ।
ਅੱਛਾ, ਕਿੰਨਾਂ ਨਾਲ ਹੋਈ ਹੈ ਲੜਾਈ, ਕਿਹਦੇ ਨਾਲ ਹੋਈ ਹੈ?
ਉਹ ਸਬਜ਼ੀ ਵਾਲਿਆਂ ਨਾਲ।
ਸਬਜ਼ੀ ਵਾਲੇ ਨਾਲ?
ਹਾਂ।
ਅੱਛਾ, ਡੈਥ ਕਿਹਦੀ ਕਿਹਦੀ ਹੋਈ ਹੈ?
ਲੱਖੀ ਦੀ, ਲਖਵਿੰਦਰ ਦੀ।
ਉਹਦੇ
ਇੱਕ ਬੰਦੇ ਦੀ ਹੋਈ?
ਹਾਂ
ਨਾਲ ਸਾਥੀ ਸੀ ਜਿਹੜਾ ਲਖਵਿੰਦਰ ਦਾ?
ਹੋਰ ਕੋਈ ਜ਼ਖਮੀ?
ਬਾਈ ਯਾਰ, ਤੁਸੀਂ ਇਹ ਚੁੱਪ ਕਰ ਜਾਓ, ਬੁੜੀਆਂ ਟੱਪ ਜਾਂਦੇ ਬਾਈ ਬਣ।
ਕੋਈ ਜ਼ਖਮੀ ਕੋਈ ਹੋਰ?
ਇਹ ਗੁਰਪ੍ਰੀਤ ਆ, ਗੁਰਪ੍ਰੀਤ ਆ ਸਰ ਠੀਕ ਆ।
ਅੱਛਾ, ਉਹ ਠੀਕ ਹੈ ਹਾਲਤ?
ਕੀ ਚੀਜ਼ ਮਾਰੀ ਕੀ ਹੈ, ਕਾਹਦੇ ਨਾਲ ਹੋਈ ਹੈ?
ਪੱਕਾ ਪਤਾ ਨਹੀਂ ਜੀ, ਇਹ ਜੀ ਖੇਤੋਂ ਆਏ ਆ, ਉਹ ਦੱਸ ਦੇਣਗੇ ਜੀ ਬੱਚੇ।
ਅੱਛਾ, ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਘਟਨਾ ਹੈਗੀ ਆ ਜੀ 6:30 ਵਜੇ ਦੀ।
ਸ਼ਾਮ ਨੂੰ?
ਹਾਂ, 6:30 ਵਜੇ ਮੈਂ ਐਂਬੂਲੈਂਸ ਜਾਂਦੀ ਦੇਖੀ, ਉਦੋਂ ਫੋਨ ਲਾਇਆ, ਆਂਦੀ ਲੱਖੀ ਦੀ ਸੱਟ ਆ।
ਜਿਨ੍ਹਾਂ ਨੇ ਮਾਰਿਆ, ਕੁਝ ਪਤਾ ਲੱਗਿਆ ਕਿੰਨੇ ਕੁ ਜਣੇ ਸੀ ਉਹ?
ਉਹ ਚਾਰ ਜਣੇ ਆ ਜੀ।
ਬੱਸ ਬੱਸ ਤੇ ਆਏ?
ਕਾਹਦੇ ਤੇ ਆਏ ਸੀ ਉਹ?
ਉਹ ਤਾਂ ਉਹਨਾਂ ਦੀਆਂ ਰੇਹੜੀਆਂ ਲੱਗੀਆਂ ਹੋਈਆਂ ਜੀ।
ਅੱਛਾ, ਰੇਹੜੀਆਂ ਵਾਲੇ ਸੀ ਆਪ?
ਹਾਂ, ਰੇਹੜੀਆਂ ਜੀ।
ਅੱਛਾ, ਇਹ ਸੰਗਤ ਮੰਡੀ ਦੇ ਵਿੱਚ ਹੀ ਸੀ?
ਹਾਂਜੀ, ਅੱਜ ਸੰਗਤ ਮੰਡੀ ਸ਼ਹਿਰ ਦੇ ਵਿੱਚ ਆਈ ਬੱਸ ਅੱਡੇ ਤੇ।
ਅੱਛਾ, ਉੱਥੇ ਹੋਇਆ ਇਹ ਸਾਰੀ ਘਟਨਾ?
ਹਾਂ ਹਾਂ।
ਕਿੰਨੀ ਕੁ ਉਮਰ ਹੈ ਭਰਾ ਦੇ ਲਖਵਿੰਦਰ ਦੀ?
ਲਖਵਿੰਦਰ ਦੀ ਹੈਗੀ ਆ ਜੀ, ਮੈਨੂੰ ਲੱਗਦਾ ਇਟੋ ਬੇਟਾ ਮੇਰੀ 30 ਸਾਲ ਆ। ਨਹੀਂ ਜੀ, ਮੇਰੀ ਤਾਂ 40 ਸਾਲ ਦੀ ਆ। ਉਹ ਮੈਨੂੰ ਲੱਗਦਾ 22 ਤੇ ਆ ਜਾਂ 30 ਸਾਲ ਤੋਂ ਉੱਪਰ ਆ ਜੀ।
ਇਸ ਘਟਨਾ ਦੀ ਸੂਚਨਾ ਜਦੋਂ police ਨੂੰ ਮਿਲੀ ਤਾਂ police ਵੀ ਮੌਕੇ ਤੇ ਪਹੁੰਚ ਗਈ ਤੇ police ਵੱਲੋਂ ਜ਼ਖਮੀ ਹਾਲਤ ਦੇ ਵਿੱਚ ਜ਼ਖਮੀ ਨੂੰ ਦਾਖਲ ਕਰਵਾਇਆ ਗਿਆ ਹੈ ਤੇ police ਦਾ ਕੀ ਕਹਿਣਾ ਹੈ, ਆਓ ਜਰਾ ਤੁਸੀਂ ਵੀ ਸੁਣੋ।
ਸੰਗਤ ਮੰਡੀ ਜਿਹੜੀ ਆਪਣੀ ਹੈਗੀ ਹੈ, ਇੱਥੇ ਇੱਕ ਬੱਸ ਸਟੈਂਡ 'ਚ ਝਗੜਾ ਹੋਇਆ ਸੀ, ਜਿਸ ਝਗੜੇ 'ਚ ਇੱਕ ਬੰਦਾ ਹੈਗਾ, ਉਹਦੀ ਡੈਥ ਹੋ ਗਈ। ਮ੍ਰਿਤਕ ਲਖਵਿੰਦਰ ਲੱਖੀ ਉਹਦਾ ਨਾਮ ਹੈਗਾ। ਇੱਕ ਬੰਦਾ ਸੀਰੀਅਸ ਹੈਗਾ, ਤਾਂ ਉਹਨੂੰ ਹੁਣ ਲਿਆ ਕੇ ਆਪਾਂ ਏਮਸ ਐਮਰਜੈਂਸੀ 'ਚ ਦਾਖਲ ਕਰਵਾਇਆ ਗਿਆ ਉਹਦੇ ਘਰਦਿਆਂ ਵੱਲੋਂ। ਤਾਂ ਹੁਣ ਤਾਈਂ ਜੋ ਸਾਨੂੰ ਪਤਾ ਲੱਗਾ, ਇਹਨਾਂ ਦਾ ਕੋਈ ਆਪਸ 'ਚ ਝਗੜਾ ਸੀ। ਜਿਹੜਾ ਲਖਵਿੰਦਰ ਲੱਖੀ ਸੀ, ਇਹਨੇ ਜਿਹੜਾ ਨਗਰ ਨਿਗਮ ਹੁੰਦੀ ਹੈ, ਉਹਨੇ ਠੇਕਾ ਦਿੱਤਾ ਹੋਇਆ ਸੀ, ਬੱਸ ਸਟੈਂਡ ਦਾ ਲਿੱਤਾ ਹੋਇਆ ਸੀ।
ਤੋ ਉਹ ਜਿਹੜਾ ਹੈਗਾ ਇਹ ਠੇਕੇਦਾਰ ਸੀ ਤੇ ਜਿਹੜਾ ਅੰਦਰ ਫਰੂਟ ਜਿਨ੍ਹਾਂ ਨੇ ਲੜਾਈ ਝਗੜਾ ਹੋਇਆ ਦੱਸਿਆ ਜਾਂਦਾ ਹੈ, ਇਹ ਫਰੂਟ ਵੈਂਡਰ ਸੀ ਅੰਦਰ ਜਿਹੜੀ ਰੇਹੜੀਆਂ ਲਾਉਂਦੇ ਸੀ। ਸੋ ਉਹਨਾਂ ਨਾਲ ਇਹਦਾ ਝਗੜਾ ਆਇਆ ਤੇ ਉਹਦੇ ਚੱਲਦੇ ਉਹਨਾਂ ਨੇ ਫਿਰ ਇਹਨਾਂ ਦੇ ਵਾਰ ਕੀਤੇ ਰੋਡਾਂ ਦੇ ਨਾਲ, ਜਿਸ ਦੇ ਚੱਲਦੇ ਲਖਵਿੰਦਰ ਦੀ ਡੈਥ ਹੋ ਗਈ ਤੇ ਦੂਸਰਾ ਬੰਦਾ ਤੇ ਜ਼ਖਮੀ ਹੋ ਗਿਆ।
ਸਰ, ਜਿਹੜਾ ਇਹ ਡੈਥ ਹੋਈ ਹੈ ਤੇ ਜਿਹੜਾ ਜ਼ਖਮੀ ਹੈ ਬੰਦਾ, ਇਹ ਇੱਕ ਪਾਰਟੀ ਹੈ ਜੀ?
ਹਾਂਜੀ, ਇਹ ਇਕੱਠੇ ਇੱਕ ਦੂਸਰੇ ਨੂੰ ਜਾਣਦੇ ਹੈਗੇ ਆ ਜੀ ਤੇ ਬਾਕੀ ਜਾਣੀ ਕਿ ਗੁਰਥੜੀ, ਮਾਲਾ ਇਦਾਂ ਦੇ ਨੇੜੇ ਨੇੜੇ ਪਿੰਡਾਂ ਦੇ ਇੱਕ ਦੂਸਰੇ ਦੀ ਜਾਣਕਾਰੀ ਹੈਗੇ ਨੇ। ਤੇ ਸਭ ਤੋਂ ਜ਼ਰੂਰੀ ਜਿਹੜੀ ਗੱਲ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਹੈਗਾ ਕਿ ਜਿੰਨੇ ਕਿ ਸਾਨੂੰ ਬੰਦਾ ਪਤਾ ਹੈ ਇਨੀਸ਼ੀਅਲ, ਕਿਉਂਕਿ ਸਾਡਾ ਤੁਰੰਤ ਸਾਡੇ ਡੀਐਸਪੀ ਜਿਹੜੇ ਦਿਹਾਤੀ ਤਾਂ ਐਸਐਚਓ ਸੰਗਤ ਹੈਗੇ ਮੌਕੇ ਤੇ ਪਹੁੰਚ ਗਏ ਸੀ। ਤੋਂ ਜਿਹੜੇ ਸਾਨੂੰ ਪਤਾ ਲੱਗੇ ਕਿ ਮੁੱਢਲੇ ਇਹ ਬੰਦੇ ਝਗੜੇ 'ਚ ਸਨ ਹੋ ਸਕਦੇ ਸੀ, ਉਹਨਾਂ ਨੂੰ ਹੀ ਗ੍ਰਿਫਤਾਰ ਵੀ ਕਰ ਲਿਆ ਹੈਗਾ। ਬਾਕੀ ਤਫਤੀਸ਼ ਜਾਰੀ ਹੈਗੀ ਹੈ ਜੀ।
Jagbani ਟੀਵੀ ਲਈ ਮਨਪ੍ਰੀਤ ਸਿੰਘ ਦੀ ਰਿਪੋਰਟ।